ਯਾਰ, ਐਡੀ ਬੜੀ ਗੱਡੀ ਤੇ ਐਡੀ ਆਰਮ ਰੈਸਟ, ਮੇਰਾ ਹੱਥ ਵੀ ਨਾ ਆਰਮ ਰੈਸਟ ਦੇ ਸਾਈਜ਼ ਤੋਂ ਵੱਡਾ ਆ। ਇਨੋਵਾ ਵਾਲਾ ਹੀ ਕੰਮ ਆ। ਮੈਂ ਐਵੇਂ ਝੂਠ ਕਹਾਂ ਨਾ, ਗੱਡੀ ਦੇ ਵਿੱਚ ਸਪੇਸ ਤਾਂ ਬਹੁਤ ਸੋਹਣਾ ਹੈ ਪਿੱਛੇ, ਮਤਲਬ ਬੰਦਾ ਬਹਿ ਸਕਦਾ। ਮੇਰੀ ਹਾਈਟ ਦੇਖੋ 6 ਫੁੱਟ ਆ ਤੇ ਇੰਨਾ ਸਪੇਸ ਨਾ ਪਿਛਲੇ ਪਾਸੇ ਸਵਿਫਟ ਦੇ ਵਿੱਚ ਹੁੰਦਾ ਆ ਜਿੰਨਾ ਇਹਦੇ ਵਿੱਚ ਪਿਛਲੇ ਪਾਸੇ ਆ। ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਵਲੋਗ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ। ਅੱਜ ਆਪਣੇ ਸਾਹਮਣੇ ਇੱਕ ਐਦਾਂ ਦੀ 7 ਸੀਟਰ ਗੱਡੀ ਖੜੀ ਆ, ਜਿਹੜੀ ਮਤਲਬ ਆਪਣੀ ਅਰਟਿਗਾ ਇੱਕ ਥੋੜੀ ਜਿਹੀ ਅਪਗ੍ਰੇਡਡ ਜਾਂ ਪ੍ਰੀਮੀਅਮ ਵਰਜ਼ਨ ਕਹਿ ਲਈਏ ਆਪਾਂ। ਜਿਹੜੀ ਅਰਟਿਗਾ ਉਹ ਆਪਣੀ ਮਾਰੂਤੀ ਸੁਜ਼ੂਕੀ ਵਾਲਿਆਂ ਦੀ ਆ। ਜਿਹੜੀ ਆਪਣੀ ਹੁਣ ਮੈਂ ਤੁਹਾਨੂੰ ਗੱਡੀ ਦਿਖਾਉਣ ਜਾ ਰਿਹਾ, ਇਹ ਆਪਣੀ ਹੈਗੀ ਨੈਕਸਾ ਵਾਲਿਆਂ ਦੀ। ਵੈਸੇ ਮਾਰੂਤੀ ਸੁਜ਼ੂਕੀ ਨੈਕਸਾ ਇੱਕੇ ਕੰਪਨੀ ਆ, ਬਟ ਫਿਰ ਵੀ ਆਪਾਂ ਗੱਲ ਕਰੀਏ ਇਹਨਾਂ ਦੇ ਹਮੇਸ਼ਾ ਆਪਣੇ ਦੋ ਅਲੱਗ-ਅਲੱਗ ਸ਼ੋਰੂਮ ਰਹੇ। ਨੈਕਸਾ ਵਾਲਿਆਂ ਦੀ ਗੱਡੀਆਂ ਜਿਹੜੇ ਮਾਰੂਤੀ ਸੁਜ਼ੂਕੀ ਵਾਲੇ ਹੁੰਦੇ ਨੇ ਉਹਨਾਂ ਤੋਂ ਥੋੜੀ ਜਿਹੀ ਪ੍ਰੀਮੀਅਮ ਹੁੰਦੀਆਂ ਨੇ। ਹੈਗੀ ਆਪਣੀ ਵੈਸੇ ਅਰਟਿਗਾ ਹੀ ਆ, ਬਟ ਇਹਦਾ ਨਾਂ ਚੇਂਜ ਕਰਕੇ ਆਪਣਾ ਗੱਲ ਕਰੀਏ ਆਪਣਾ XL6 ਰੱਖਿਆ ਹੋਇਆ। ਅੱਜ ਆਪਣੇ ਸਾਹਮਣੇ ਹੈਗੀ ਆ XL6 petrol plus CNG ਵਾਲਾ ਵੇਰੀਐਂਟ ਆ ਇਹ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂ ਜਿਵੇਂ ਇਹਦੇ ਪ੍ਰਾਈਸ ਪੁਆਇੰਟ ਦੀ, ਆਪਾਂ ਨੂੰ ਕਰੰਟਲੀ ਇਹ ਵਾਲਾ ਵੇਰੀਐਂਟ 13.5 ਦੇ ਨੀਅਰ ਅਬਾਊਟ ਇਹ ਪੈ ਜਾਂਦਾ। ਇਹਦੇ ਵਿੱਚ ਜੇ ਮੈਂ ਗੱਲ ਕਰਾਂ, ਆਪਣੇ ਚਾਰ ਮਾਡਲ ਆਉਂਦੇ ਨੇ, ਸਿਗਮਾ, ਡੈਲਟਾ, ਜ਼ੈਟਾ ਤੇ ਆਪਣਾ ਅਲਫਾ। ਇੱਕ ਇਹਦੇ ਵਿੱਚ ਅਲਫਾ ਪਲੱਸ ਕਰਕੇ ਵੀ ਆਉਂਦਾ, ਉਹਦੇ ਵਿੱਚ ਆਪਣਾ ਮਤਲਬ ਡੂਅਲ ਟੋਨ ਹੁੰਦਾ ਆਪਣਾ, ਮਤਲਬ ਜਿਹੜੀ ਇਹਦੀ ਛੱਤ ਵਗੈਰਾ ਉਹ ਆਪਣੀ ਬਲੈਕ ਦੇ ਵਿੱਚ ਰਹੂਗੀ। ਤੇ ਕਰਦੇ ਹਾਂ ਆਪਾਂ ਇੱਕ ਵਾਰ ਇਹਦਾ ਡਿਟੇਲਡ ਰਿਵਿਊ, ਦੱਸਦਾ ਤੁਹਾਨੂੰ ਇਹਦੇ ਵਿੱਚ ਬਰੀਫਲੀ ਆਪਾਂ ਨੂੰ ਪ੍ਰਾਈਸ ਪੁਆਇੰਟ 13 ਲੱਖ ਦੇ ਵਿੱਚ ਆਪਾਂ ਨੂੰ ਕੀ ਕੀ ਮਿਲਦਾ ਇਹਦੇ ਵਿੱਚ, ਕੀ ਕੀ ਨਹੀਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਣੇ ਇਹਦੇ ਵਿੱਚ ਕੀਲੈਸ ਐਂਟਰੀ ਆਫਰ ਹੁੰਦੀ ਆ। ਐਦਾਂ ਦੀ ਇਹਦੀ ਕੁਛ ਕੀ ਆ, ਜਿਹਦੇ ਵਿੱਚ ਇੱਕ ਆਪਣਾ ਅਨਲੌਕ ਦਾ ਬਟਨ ਆ, ਇੱਕ ਆਪਣਾ ਲੌਕ ਦਾ ਬਟਨ ਆ। ਬਾਕੀ ਪਿੱਛੋਂ ਆਪਾਂ ਫਿਰ ਆਪਣੀ ਫਿਜ਼ੀਕਲ ਕੀ ਆਪਣੀ ਐਕਸੈਸ ਕਰ ਸਕਦੇ ਆ। ਫਰੰਟ ਦੇ ਵਿੱਚੋਂ ਮੈਂ ਗੱਲ ਕਰਾਂ, ਜਿਹੜੀ ਇਹਦੀ ਅਰਟਿਗਾ ਹੁੰਦੀ ਆ ਉਹਦੇ ਨਾਲ ਤਾਂ ਇਹ 'ਚ ਬਹੁਤ ਪ੍ਰੀਮੀਅਮਨੈਸ, ਮਤਲਬ ਬਹੁਤ ਵਧੀਆ ਲੁੱਕ ਮਿਲ ਜਾਂਦੀ ਆ। ਬਾਕੀ ਮੈਂ ਗੱਲ ਕਰਾਂ ਚਾਰ ਪਾਰਟ ਦੇ ਵਿੱਚ ਇਹਦੀ ਆਪਣੀ ਜਿਹੜੀ ਮੇਨ ਹੈਡਲੈਂਪ ਯੂਨਿਟ ਆ ਉਹ ਡਿਵਾਈਡਡ ਆ, ਦੋ ਆਪਣੇ ਮੇਰੇ ਹਿਸਾਬ ਤੋਂ ਲੋ ਬੀਮ ਦੇ ਨੇ ਤੇ ਦੋ ਆਪਣੇ ਹਾਈ ਬੀਮ ਦੇ ਨੇ। LED ਦਾ ਆਪਣਾ ਸਾਰਾ ਸੈਟਅਪ ਆ। ਇੰਡੀਕੇਟਰ ਆਪਣੇ ਕੋਲ ਇੱਧਰ ਆ ਗਿਆ, DRL ਆਪਣੇ ਕੋਲ ਇੱਥੇ ਆ ਗਈ, ਥੱਲੇ ਆਪਣੇ ਕੋਲ ਫੋਗ ਲਾਈਟ ਆ ਗਈ। ਬਾਕੀ ਕ੍ਰੋਮ ਵਗੈਰਾ ਦਾ ਟਰੀਟਮੈਂਟ ਗ੍ਰਿਲ ਦੇ ਉੱਤੇ ਮਤਲਬ ਬਹੁਤ ਵਧੀਆ ਯੂਜ਼ ਹੋਇਆ। ਕ੍ਰੋਮ ਤੇ ਮੈਟ ਬਲੈਕ ਦੇ ਵਿੱਚ ਆਪਣੀ ਗ੍ਰਿਲ ਆ ਗਈ, ਮਾਰੂਤੀ ਸੁਜ਼ੂਕੀ ਦਾ ਲੋਗੋ ਆ ਗਿਆ। ਜਿਹੜੀ ਇਹਦੀ ਥੱਲੇ ਵਾਲੀ ਸਕਿੱਡ ਪਲੇਟ ਆ ਆਪਣੀ ਸਿਲਵਰ ਕਲਰ ਦੇ ਵਿੱਚ ਆ ਗਈ। ਟੋਇੰਗ ਹੁੱਕ ਦਾ ਆਪਸ਼ਨ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਬਾਕੀ ਗੱਲ ਕਰਦੇ ਹਾਂ ਹੁਣ ਇੱਕ ਵਾਰ ਸਾਈਡ ਪ੍ਰੋਫਾਈਲ ਦੇ ਵਿੱਚੋਂ। ਕਲੈਡਿੰਗ ਦੀ ਗੱਲ ਕਰਾਂ ਮੈਂ ਆਪਣੀ ਵਧੀਆ ਯੂਜ਼ ਹੋਈ ਹੋਈ ਆ, ਆਪਣੀ ਐਂਡ ਤੱਕ ਜਾ ਰਹੀ ਆ। ਡਾਇਮੰਡ ਕੱਟ ਦੇ ਵਿੱਚ ਆਪਾਂ ਨੂੰ ਅਲੋਏ ਵੀਲ ਮਿਲ ਜਾਂਦੇ ਨੇ MRF ਦੇ ਟਾਇਰ ਦੇ ਨਾਲ। ਟਾਇਰ ਪ੍ਰੋਫਾਈਲ ਦੀ ਜੇ ਮੈਂ ਗੱਲ ਕਰਾਂ, 195 60 R16, 16 inch ਦੇ ਆਪਾਂ ਨੂੰ ਇਹਦੇ ਵਿੱਚ ਡਾਇਮੰਡ ਕੱਟ ਅਲੋਏ ਵੀਲ ਮਿਲ ਜਾਂਦੇ ਨੇ ਆਪਣੇ 5 PCD ਦੇ ਵਿੱਚ। ਫਰੰਟ ਆਪਣੀ ਡਿਸਕ ਆ ਤੇ ਆਪਣੀ ਰੀਅਰ ਬ੍ਰੇਕ ਆ ਜਿਹੜੀ ਉਹ ਡਰਮ ਬ੍ਰੇਕ ਆ ਜਾਂਦੀ ਆ। ਬੋਡੀ ਕਲਰ ਹੀ ਇਹਦੇ ਵਿੱਚ ਆਪਣੇ ਜਿਹੜੇ ORVM ਮਿਲ ਜਾਂਦੇ ਨੇ ਵਿਦ LED indicator. Chrome ਦੇ ਆਪਾਂ ਨੂੰ ਡੋਰ ਹੈਂਡਲ ਮਿਲ ਜਾਂਦੇ ਨੇ, ਰਿਕੁਐਸਟ ਸੈਂਸਰ ਆਪਾਂ ਨੂੰ ਡੋਰ ਹੈਂਡਲ ਦੇ ਉੱਤੇ ਮਿਲ ਜਾਂਦੇ ਨੇ। ਜਿਹੜਾ ਬੀ ਪਿਲਰ ਆ ਇਹ ਆਪਾਂ ਨੂੰ ਬਲੈਕ ਆਊਟ ਦੇ ਵਿੱਚ ਆ ਗਿਆ। ਉੱਪਰ ਆਪਣੇ ਕੋਲ ਰੂਫ ਰੇਲਸ ਆ ਗਈਆਂ ਤੇ ਐਦਾਂ ਦੀ ਕੁਛ ਆਪਣੀ ਮਤਲਬ ਯਾਰ ਮੈਨੂੰ ਨਾ ਮਤਲਬ ਬਹੁਤ ਸੋਹਣੀ ਲੱਗਦੀ ਆ ਇਹ। ਪਿੱਛੋਂ ਤਾਂ ਕੋਈ ਕਹਿ ਹੀ ਨਹੀਂ ਸਕਦਾ ਕਿ ਹਾਂ ਇਹ XL6 ਆ ਕਿ ਅਰਟਿਗਾ। ਅਰਟਿਗਾ ਤੇ ਇਹਦਾ ਡਿਜ਼ਾਈਨ ਸਿਮਿਲਰ ਆ, ਬਟ ਅੱਗੇ ਸ਼ੇਪ ਦੇ ਵਿੱਚ ਚੇਂਜ ਆ। ਬਾਕੀ ਪਿੱਛੋਂ ਆਪਣੀ ਕੁਛ ਐਦਾਂ ਦੀ ਲੁੱਕ ਆ ਇਹਦੀ, ਤੁਸੀਂ ਦੇਖ ਸਕਦੇ ਹੋ।
ਪਿੱਛੋਂ ਗੱਲ ਕਰੀਏ ਹੁਣ ਆਪਾਂ ਨੂੰ ਇਹਦੇ ਵਿੱਚ ਉੱਪਰਲੇ ਪਾਸੇ ਸ਼ਾਰਕ ਫਿਨ ਐਂਟੀਨਾ ਮਿਲ ਗਿਆ, ਵਾਸ਼ਰ ਮਿਲ ਗਿਆ, ਹਾਈ ਮਾਊਂਟ ਸਟਾਪ ਲੈਂਪ ਆ ਗਿਆ ਆਪਣੇ ਕੋਲ, ਡੀਫੋਗਰ ਆ ਗਿਆ, ਰੀਅਰ ਵਾਈਪਰ ਆ ਗਿਆ। ਜਿਹੜਾ ਇਹਦਾ ਆ ਸਾਰਾ ਪੈਨਲ ਆ, ਇਹ ਆਪਣਾ ਗਲੋਸੀ ਬਲੈਕ ਦੇ ਵਿੱਚ ਆ। ਕ੍ਰੋਮ ਦੀ ਆਪਾਂ ਨੂੰ ਇਹਦੇ ਉੱਤੇ ਇੱਕ ਸਟ੍ਰਿਪ ਜਿਹੀ ਮਿਲ ਜਾਂਦੀ ਆ, ਮਾਰੂਤੀ ਸੁਜ਼ੂਕੀ ਦਾ ਲੋਗੋ ਮਿਲ ਜਾਂਦਾ, XL6 ਦੀ ਬੈਜਿੰਗ ਆ। ਜਿਹੜੀ ਆਪਣੀ ਟੇਲ ਲਾਈਟ ਆ, ਸਾਰਾ ਆਪਣਾ LED ਦਾ ਕੰਬੀਨੇਸ਼ਨ ਆ, ਬ੍ਰੇਕ ਲਾਈਟ, ਪਾਰਕਿੰਗ ਲਾਈਟ, ਆਪਣੇ ਜਿਹੜੇ ਰਿਵਰਸ ਲਾਈਟ ਹੋ ਗਈ ਤੇ ਜਿਹੜੇ ਆਪਣੇ ਇੰਡੀਕੇਟਰ ਨੇ। ਰਿਫਲੈਕਟਰ ਆਪਾਂ ਨੂੰ ਥੱਲੇ ਮਿਲ ਜਾਂਦੇ ਨੇ। ਰੀਅਰ ਦੇ ਵਿੱਚ ਆਪਣੇ ਕੋਲ ਚਾਰ ਪਾਰਕਿੰਗ ਸੈਂਸਰ ਆ ਗਏ। ਥੱਲੇ ਜਿਹੜੀ ਆਪਣੀ ਰੀਅਰ ਸਕਿਡ ਪਲੇਟ ਆਪਣੀ ਸਿਲਵਰ ਦੇ ਵਿੱਚ ਮਿਲ ਜਾਂਦੀ ਆ। ਬਾਕੀ ਬੂਟ ਸਪੇਸ ਦੀ ਜੇ ਮੈਂ ਗੱਲ ਕਰਾਂ, ਆਪਣਾ ਐਦਾਂ ਦਾ ਕੁਛ ਇਹਦਾ ਬੂਟ ਸਪੇਸ ਆ। ਤੇ ਮੈਂ ਜਿਵੇਂ ਤੁਹਾਨੂੰ ਦੱਸ ਹੀ ਰਿਹਾ ਸੀਗਾ, ਇਹ ਆਪਣਾ CNG ਵਾਲਾ ਵੇਰੀਐਂਟ ਆ, ਪੈਟਰੋਲ ਪਲੱਸ CNG। Boot space ਦੀ ਗੱਲ ਕਰਾਂ ਮੈਂ ਆਪਣਾ, ਵੈਸੇ ਤਾਂ ਇਹਦੇ ਵਿੱਚ ਐਡਾ ਕੋਈ ਚੱਕਰ ਨਹੀਂਗਾ, ਮਤਲਬ ਦੋ ਬੈਗ ਇਹਦੇ ਵਿੱਚ ਆਰਾਮ ਨਾਲ ਆ ਜਾਣਗੇ, ਬਟ ਜਿਵੇਂ ਆਪਾਂ ਇਹ ਸੀਟਾਂ ਨੂੰ ਅੱਗੇ ਫੋਲਡ ਕਰ ਦੂੰਗੇ, ਫਿਰ ਤਾਂ ਹੋਰ ਵੀ ਬਹੁਤ ਸਪੇਸ ਆ ਜਾਊਗਾ। ਤੇ ਜਿਹੜਾ ਇਹ ਵੇਰੀਐਂਟ ਆ, ਇਹ ਆਪਣਾ ਗੱਲ ਕਰਾਂ 6 ਸੀਟਰ ਵਾਲਾ ਵੇਰੀਐਂਟ ਆ। ਆਪਣੀ ਕੈਪਟਨ ਸੀਟਾਂ ਆ ਜਾਂਦੀਆਂ ਨੇ ਇਹਦੀ ਸੈਕਿੰਡ ਰੋ ਦੇ ਵਿੱਚ। ਯਾਰ, ਕੈਪਟਨ ਸੀਟ ਵਾਲੀ ਗੱਡੀ ਦੇ ਨਾ ਨਜ਼ਾਰੇ ਹੀ ਵੱਖਰੇ ਹੁੰਦੇ ਨੇ। ਤੇ ਆਪਣੀ ਹੁਣ ਮੈਂ ਐਵਰੇਜ ਦੀ ਗੱਲ ਕਰਾਂ, ਇਹਦੀ ਐਵਰੇਜ 20 ਤੋਂ ਲੈ ਕੇ 22 ਦੇ ਵਿੱਚ ਕਲੇਮਡ ਆ ਕਿ ਹਾਂ, 20 ਤੋਂ ਲੈ ਕੇ 22 ਦੇ ਵਿੱਚ ਇਹਦੀ ਐਵਰੇਜ ਹੈਗੀ ਆ। ਤੇ ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਇੰਟੀਰੀਅਰ ਦੇ ਵਿੱਚ। ਇਦਾਂ ਦਾ ਕੁਝ ਆਪਾਂ ਨੂੰ ਤਾਂ ਡੋਰ ਟ੍ਰਿਮ ਮਿਲ ਜਾਂਦਾ। ਗੱਲ ਕਰੀਏ ਆਪਾਂ ਇਹਦੇ ਵਿੱਚ ਨਾ, ਇੱਥੇ ਥੋੜੀ ਜਿਹੀ ਵੁਡਨ ਟੱਚ ਦਾ ਯੂਜ਼ ਹੋਇਆ, ਉੱਤੇ ਸਿਲਵਰ ਦਾ ਪਾਰਟ ਆ ਗਿਆ। ਬਾਕੀ ਸਾਰਾ ਜਿਹੜਾ ਆਪਣਾ ਡੋਰ ਆ, ਇਹ ਸਾਰਾ ਬਲੈਕ ਦੇ ਵਿੱਚ ਆ ਜਾਂਦਾ। ORVM ਆਪਣੇ ਕੋਲ ਇਲੈਕਟ੍ਰਿਕਲੀ ਫੋਲਡੇਬਲ ਪਲੱਸ ਐਡਜਸਟੇਬਲ ਨੇ। ਲੌਕ ਤੇ ਅਨਲੌਕ ਦਾ ਬਟਨ ਆਪਣੇ ਕੋਲ ਇੱਧਰ ਆ ਗਿਆ, ਪਾਵਰ ਵਿੰਡੋ ਲੌਕ ਬਟਨ ਆਪਣੇ ਕੋਲ ਇੱਧਰ ਆ। ਵਨ ਟੱਚ ਅਪ ਤੇ ਵਨ ਟੱਚ ਡਾਊਨ ਆਪਣੀ ਸਿਰਫ ਡਰਾਈਵਰ ਸਾਈਡ ਵਿੰਡੋ ਆ, ਆਲ ਫੋਰ ਪਾਵਰ ਵਿੰਡੋਜ਼ ਆ ਗਈਆਂ। ਕ੍ਰੋਮ ਦੇ ਆਪਾਂ ਨੂੰ ਡੋਰ ਹੈਂਡਲਸ ਮਿਲ ਜਾਂਦੇ ਨੇ। ਇੱਥੇ ਆਪਾਂ ਨੂੰ ਥੋੜਾ ਜਿਹਾ ਸੌਫਟ ਟੱਚ ਦਾ ਮਟੀਰੀਅਲ ਮਿਲ ਜਾਂਦਾ, ਬਟ ਇਹ ਲੈਦਰ ਦੇ ਵਿੱਚ ਆ। ਥੱਲੇ ਆਪਣੇ ਕੋਲ ਬੋਟਲ ਹੋਲਡਰ ਆ ਗਿਆ, ਨਾਲ ਆਪਣੇ ਕੋਲ ਸਪੀਕਰ ਆ ਗਿਆ, ਇੱਥੇ ਉੱਪਰਲੇ ਪਾਸੇ ਆਪਣੇ ਕੋਲ ਟਵੀਟਰ ਆ ਗਿਆ। ਸੀਟ ਦੀ ਗੱਲ ਕਰਾਂ ਮੈਂ, ਆਪਾਂ ਨੂੰ ਸੈਮੀ ਲੈਦਰ ਆਪਾਂ ਨੂੰ ਸੀਟਾਂ ਮਿਲ ਜਾਂਦੀਆਂ ਨੇ, ਮਤਲਬ ਫੈਬਰਿਕ ਤੇ ਲੈਦਰ ਦੋਵਾਂ ਦਾ ਯੂਜ਼ ਆ। 6 ਵੇ ਆਪਾਂ ਐਡਜਸਟ ਕਰ ਸਕਦੇ ਹਾਂ ਇਹਨੂੰ, ਹਾਈਟ ਆਪਣੀ, ਰਿਕਲਾਈਨ, ਡਿਕਲਾਈਨ, ਅੱਗੇ ਪਿੱਛੇ। ਬਾਕੀ ਇੰਟੀਰੀਅਰ ਦੀ ਗੱਲ ਕਰਾਂ ਮੈਂ, ਜਿਵੇਂ ਲਾਈਟ ਇਨੋਵਾ ਮੈਂ ਕਹਿ ਸਕਦਾ ਇਹਨੂੰ, ਹਨਾ, ਇੰਟੀਰੀਅਰ ਬਹੁਤ ਸੋਹਣਾ ਇਹਦਾ ਆਪਣਾ। ਤੇ ਨਾ ਜਿਵੇਂ ਮੈਂ ਗੱਲ ਕਰਾਂ, ਇੱਧਰਲੇ ਪਾਸੇ ਆ ਗਿਆ ਆਪਣਾ ਪੈਟਰੋਲ ਟੂ CNG switch ਕਰਨੇ ਵਾਲਾ ਬਟਨ, ਟਰੈਕਸ਼ਨ ਕੰਟਰੋਲ ਦਾ ਬਟਨ ਆਪਣੇ ਕੋਲ ਇੱਧਰ ਆ, ਹੈਡਲਾਈਟ ਲੈਵਲਰ ਆਪਣੇ ਕੋਲ ਇੱਧਰ ਆ ਗਏ, ਪੁਸ਼ ਸਟਾਰਟ ਸਟਾਪ ਬਟਨ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਬਾਕੀ ਜਿਵੇਂ ਡੀ ਕੱਟੇ ਦੇ ਵਿੱਚ ਸਟੀਅਰਿੰਗ ਵੀਲ ਆ ਗਿਆ, 3 ਸਪੋਕ ਆਪਾਂ ਨੂੰ ਹੈ ਨਾ ਮੇਨਲੀ ਮਿਲ ਜਾਂਦਾ। ਇੱਧਰਲੇ ਪਾਸੇ ਆਪਣੇ ਕੋਲ ਕੂਲਿੰਗ ਕੰਟਰੋਲਸ ਵਾਲੇ, ਇਨਫੋਟੇਨਮੈਂਟ ਕੰਟਰੋਲਸ ਆਪਣੇ ਕੋਲ ਇੱਧਰਲੇ ਪਾਸੇ ਨੇ, ਕਰੂਜ਼ ਕੰਟਰੋਲ ਵਗੈਰਾ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਬਾਕੀ ਨਾ ਇਹਦੇ ਵਿੱਚ ਆਪਾਂ ਨੂੰ ਦੋ ਏਅਰ ਬੈਗ ਮਿਲ ਜਾਂਦੇ ਨੇ ਆਪਣੇ ਫਰੰਟ ਦੇ ਵਿੱਚ। ਤੇ ਐਦਾਂ ਦੀ ਕੁਛ ਆਪਾਂ ਗੱਲ ਕਰੀਏ, ਇਹਦੇ ਮੀਟਰ ਨੇ ਯਾਰ, ਮੀਟਰ ਨਾ ਮੈਨੂੰ ਪਰਸਨਲੀ ਇਹ ਵਾਲੇ ਬਹੁਤ ਸੋਹਣੇ ਲੱਗਦੇ ਨੇ ਯਾਰ। ਤੇ ਜਿਹਦੇ ਵਿੱਚ ਆਪਣੀ 8000 ਤੱਕ ਆਪਾਂ ਨੂੰ RPM ਦੀ ਮਾਰਕਿੰਗ ਮਿਲ ਜਾਂਦੀ ਆ, 220 ਤੱਕ ਆਪਾਂ ਨੂੰ ਸਪੀਡ ਦੀ। CNG ਦਾ ਜਿਹੜਾ ਮੀਟਰ ਆ, ਆਪਾਂ ਨੂੰ RPM ਵਾਲੇ ਮੀਟਰ ਦੇ ਵਿੱਚ ਮਿਲ ਜਾਂਦਾ, ਜਿਹੜਾ ਪੈਟਰੋਲ ਵਗੈਰਾ ਦਾ ਉਹ ਆਪਾਂ ਨੂੰ ਸਪੀਡ ਵਗੈਰਾ ਦੇ ਵਿੱਚ ਮਿਲ ਜਾਂਦਾ। ਬਾਕੀ ਆਪਾਂ ਜਿਵੇਂ ਟ੍ਰਿਪ ਵਗੈਰਾ ਰੀਸੈਟ ਕਰਨੀ ਹੋਵੇ, ਆਪਾਂ ਇੱਧਰਲੀ ਨੀਡਲ ਤੋਂ ਕਰ ਸਕਦੇ ਆ, ਤੇ ਜਿਵੇਂ ਜੇ ਕਿਸੇ ਨੇ MID ਦੇ ਰਿਲੇਟਡ ਉਹ ਕਰਨਾ ਹੋਵੇ, ਆਪਾਂ ਇੱਥੋਂ ਕਰ ਸਕਦੇ ਆ। ਕਿ ਇਹਦੇ ਵਿੱਚ ਆਪਾਂ ਨੂੰ ਡਿਜੀਟਲ CNG ਵਾਲਾ ਵੀ ਮੀਟਰ ਮਤਲਬ ਮਿਲ ਜਾਂਦਾ। ਦਿਖਾਵਾਂ ਮੈਂ ਤੁਹਾਨੂੰ, ਆ ਦੇਖੋ, ਬਾਕੀ ਇੱਧਰਲੇ ਪਾਸੇ ਆ ਗਏ ਆਪਣੇ ਕੋਲ ਵਾਈਪਰ ਕੰਟਰੋਲਸ ਨੇ, ਇੱਧਰਲੇ ਪਾਸੇ ਆਪਣੇ ਕੋਲ ਸਾਰੇ ਇਹਦੇ ਹੈਡਲੈਂਪ ਕੰਟਰੋਲਸ ਨੇ, ਆਪਣੇ ਆਟੋ ਹੈਡਲੈਂਪ ਆ ਜਾਂਦੇ ਨੇ ਇਹਦੇ ਵਿੱਚ। 8 ਇੰਚ ਦੇ ਅਰਾਊਂਡ ਇਹਦੀ ਆਪਣੀ ਜਿਹੜੀ ਇਨਫੋਟੇਨਮੈਂਟ ਸਕਰੀਨ ਆ, ਇਹ ਵਾਲੀ ਸਕਰੀਨ ਦੀ ਮੈਂ ਗੱਲ ਕਰਦਾ ਹੈਗਾ, ਇਹ ਵਾਲੀ ਸਕਰੀਨ ਮੈਨੂੰ ਪਰਸਨਲੀ ਬਹੁਤ ਸੋਹਣੀ ਲੱਗਦੀ ਆ। ਸਕਰੀਨ ਹੈਗੀ ਹੁਣ ਵੀ ਉਹੀ ਹੈ, ਬਟ ਇਹਦਾ ਨਾ ਐਨੀਮੇਸ਼ਨ ਚੇਂਜ ਕਰਕੇ ਇਹਨਾਂ ਨੇ ਮਤਲਬ ਉਵੇਂ ਦਾ ਐਨੀਮੇਸ਼ਨ ਕਰਤਾ। ਬਾਕੀ ਵੁਡਨ ਟੱਚ ਦਾ ਇੱਕ ਵਾਰ ਤੁਸੀਂ ਯੂਜ਼ ਦੇਖੋ, ਆਹ ਥੱਲੇ ਸਿਲਵਰ ਦਾ ਯੂਜ਼। ਇਹ ਨਾ ਸੱਚੀ ਲਾਈਟ ਇਨੋਵਾ ਵਾਲਾ ਕੰਮ ਆ, ਇਨੋਵਾ ਵਰਗੀ ਲੱਗਦੀ ਆ, ਵਰਗੀ ਲੱਗਦੀ ਆ ਯਾਰ। ਉਹ ਤੋਂ ਅੱਧ ਪ੍ਰਾਈਸ ਦੇ ਵਿੱਚ ਆਪਾਂ ਗੱਲ ਕਰੀਏ ਹਨਾ, 13.5 ਲੱਖ ਦੇ ਵਿੱਚ। ਤੇ ਇਹਦੇ ਵਿੱਚ ਆਪਣਾ ਵਾਇਰਲੈਸ ਐਪਲ ਕਾਰਪਲੇ ਤੇ ਆਪਣਾ ਐਂਡਰੋਇਡ ਆਟੋ ਚੱਲਦਾ ਆ। ਥੱਲੇ ਆਪਾਂ ਜਾਈਏ, ਆਪਣੀ ਐਦਾਂ ਦੀ ਕੁਛ ਇਹਦੀ ਏਸੀ ਕੰਟਰੋਲ ਯੂਨਿਟ ਆ ਗਈ, ਡਿਜੀਟਲ ਆ ਇਹ ਯਾਰ। ਇਹ ਪ੍ਰੀਮੀਅਮਨੈਸ ਨਾ ਸੱਚੀ ਮਾਇਨੇ ਰੱਖਦੀ ਹੈ ਯਾਰ। ਬਾਕੀ ਡਿਜੀਟਲ ਮੈਂ ਤੁਹਾਨੂੰ ਦੱਸ ਦਿੱਤਾ, ਆਟੋ ਆਪਣੀ ਸਿੰਗਲ ਜ਼ੋਨ ਆਪਾਂ ਨੂੰ ਇਹਦੇ ਵਿੱਚ ਏਸੀ ਮਿਲ ਜਾਂਦਾ। ਉਹ ਤੋਂ ਥੱਲੇ ਜਾਈਏ, ਆਪਾਂ ਨੂੰ 12 ਵੀ ਸੋਕਟ ਆਪਣੇ ਕੋਲ ਇੱਕ ਇੱਧਰ ਆ ਗਿਆ, USB port ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਬਾਕੀ ਇੱਥੇ ਆਪਣੇ ਕੋਲ ਥੋੜੀ ਜਿਹੀ ਸਪੇਸ ਦਿੱਤੀ ਹੋਈ ਆ, ਦੋ ਆਪਣੇ ਕੋਲ ਕੱਪ ਹੋਲਡਰ ਦੀ ਸਪੇਸ ਆ ਗਈ। ਇਹ ਜਿਹੜੇ ਕੱਪ ਹੋਲਡਰ ਨੇ ਇਹ ਆਪਣੇ ਕੂਲਡ ਨੇ, ਇਹ ਆਪਾਂ ਗੱਲ ਕਰੀਏ ਜਿਵੇਂ ਟੈਂਪਰੇਚਰ ਵਾਲੇ ਨੇ। ਤੇ ਆਪਾਂ ਨੂੰ 5 ਸਪੀਡ ਦੇ ਵਿੱਚ ਮੈਨੂਅਲ ਟਰਾਂਸਮਿਸ਼ਨ ਮਿਲ ਜਾਂਦਾ, ਆਟੋਮੈਟਿਕ ਵੀ ਆਉਂਦਾ ਇਹਦੇ ਵਿੱਚ। ਇੱਥੇ ਆਪਣੇ ਕੋਲ ਗਲਵ ਬਾਕਸ ਆ ਗਿਆ, ਮੈਨੂਅਲ ਆਪਾਂ ਨੂੰ ਇਹਦੇ ਵਿੱਚ IRV ਮਿਲ ਜਾਂਦਾ। ਸਨਗਲਾਸ ਹੋਲਡਰ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਜਿਹੜੀ ਇਹਦੀ ਆਪਣੀ ਕੈਬਨ ਲਾਈਟ ਆਪਾਂ ਨੂੰ ਯੈਲੋ ਮਿਲ ਜਾਂਦੀ ਆ। ਯਾਰ ਇਹਦੇ ਵਿੱਚ ਨਾ LED ਦੇਣੀ ਚਾਹੀਦੀ ਸੀਗੀ, ਚਲ ਫਿਰ ਵੀ ਯਾਰ ਕੀ ਕੋਈ ਨਾ। ਆਪਣਾ ਜਿਹੜਾ ਕੋ ਡਰਾਈਵਰ ਸਾਈਡ ਸਨਵਾਈਜ਼ਰ ਆ, ਇਹ ਆਪਾਂ ਨੂੰ ਵਿਦ ਮਿਰਰ ਮਿਲ ਜਾਂਦਾ। ਜਿਹੜਾ ਡਰਾਈਵਰ ਸਾਈਡ ਸਨਵਾਈਜ਼ਰ ਆ, ਆਪਾਂ ਨੂੰ ਵਿਦ ਟਿਕਟ ਹੋਲਡਰ ਮਿਲ ਜਾਂਦਾ। ਬਾਕੀ ਮੈਨੂਅਲ ਇਹਦੇ ਵਿੱਚ ਆਪਣੀ ਹੈਂਡ ਬ੍ਰੇਕ ਆ ਗਈ। ਜਿਹੜੀ ਇਹਦੀ ਆਰਮ ਰੈਸਟ ਆ, ਆਪਾਂ ਨੂੰ ਰਿਕਲਾਈਨੇਬਲ ਮਿਲਦੀ ਆ। ਯਾਰ ਐਡੀ ਬੜੀ ਗੱਡੀ ਤੇ ਐਡੀ ਆਰਮ ਰੈਸਟ, ਇਹ ਤਾਂ ਖਿਡੌਣੇ ਵਾਲਾ ਕੰਮ ਆ। ਇੱਕ ਵਾਰ ਦੀ ਸਾਈਜ਼ ਦੇਖੋ ਇਹਦਾ ਆਰਮ ਰੈਸਟ ਦਾ, ਆਹ ਦੇਖੋ ਅੰਦਰ ਸਾਈਜ਼ ਦੇਖੋ, ਬਿਲਕੁਲ ਨਿੱਕਾ ਜਿਹਾ। ਇਹ ਮੈਂ ਕਹਿੰਦਾ ਇਹ 'ਚ ਤਾਂ ਇੱਕ ਬਟਨ ਵਾਲਾ ਫੋਨ ਵੀ ਨਾ ਆਵੇ। ਮੇਰਾ ਹੱਥ ਵੀ ਨਾ ਆਰਮ ਰੈਸਟ ਦੇ ਸਾਈਜ਼ ਤੋਂ ਵੱਡਾ ਆ, ਐਡੀ ਕੁ ਆਰਮ ਰੈਸਟ। ਚੱਲ ਆਪਾਂ ਕੀ ਲੈਣਾ ਯਾਰ। ਬਾਕੀ ਫਰੰਟ ਦੇ ਵਿੱਚ ਤਾਂ ਆਪਣਾ ਇੰਨਾ ਹੀ ਕੁਛ ਸੀਗਾ। ਇਹਦੇ ਵਿੱਚ ਆ ਦੇਖੋ ਤੁਸੀਂ, ਫਰੰਟ ਦੇ ਵਿੱਚ ਆਪਣੇ ਜਿਹੜੇ ਬਲੋਰ ਨੇ, ਇੱਥੋਂ ਮਤਲਬ ਆਪਣੀ ਏਸੀ ਸਾਰਾ ਸਰਕੂਲੇਟ ਕਰਕੇ ਆਪਣਾ ਏਸੀ ਪਿੱਛੇ ਪ੍ਰੋਵਾਈਡ ਕਰਦਾ। ਬਾਕੀ ਜਿਹੜੀ ਚੀਜ਼ ਸਭ ਤੋਂ ਘੈਂਟ ਲੱਗਦੀ ਆ ਮੈਨੂੰ, ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਰੀਅਰ ਦੇ ਵਿੱਚ। ਯਾਰ ਕੈਪਟਨ ਸੀਟਾਂ ਦਾ ਜਿਹੜਾ ਸਵਾਦ ਆ ਨਾ ਬਾਬਿਓ ਆ, ਤੁਹਾਨੂੰ ਕੀ ਦੱਸਾਂ ਮੈਂ ਯਾਰ, ਡੋਰ ਬੜੇ ਹੈਵੀ ਨੇ। ਬਾਕੀ ਆ ਦੇਖੋ ਪਿਛਲਾ ਦਰਵਾਜ਼ਾ, ਸੇਮ ਡੋਰ ਟ੍ਰਿਮ ਆ। ਯਾਰ ਡੋਰ ਦਾ ਨਾ ਸਾਈਜ਼ ਬਹੁਤ ਬੜਾ। ਬਾਕੀ ਕੈਪਟਨ ਸੀਟਾਂ ਵਾਲੀ ਗੱਡੀ ਯਾਰ, ਕੈਪਟਨ ਸੀਟ ਸਪੇਸ ਤਾਂ ਯਾਰ ਮੈਂ ਕਹਿੰਦਾ ਬਹੁਤ ਆ ਯਾਰ, ਵਾਧੂ ਸਪੇਸ ਆ। ਅਗਲੀ ਸੀਟ ਵੀ ਪੂਰੀ, ਮੈਂ ਜਿੰਨੀ ਮੈਂ ਫੈਲਾ ਫੈਲਾ ਕੇ ਬਹਿਣ ਦੀ ਆਦਤ ਆ ਯਾਰ, ਕਿਆ ਕਰੀਏ ਆਪਣਾ, ਜਿਵੇਂ ਜਿੰਨੀ ਪਿੱਛੇ ਮਤਲਬ ਜਿੰਨਾ ਮੈਂ ਰਿਲੈਕਸ ਹੋ ਕੇ ਬਹਿ ਸਕਦਾ, ਇੰਨਾ ਡਰਾਈਵਰ ਪੱਕਾ ਓਨਾ ਰਿਲੈਕਸ ਹੋ ਕੇ ਬੈਠੂਗਾ, ਪਿੱਛੇ ਵਾਲਾ ਬੰਦਾ ਵੀ ਓਨਾ ਰਿਲੈਕਸ ਹੋ ਕੇ ਬੈਠੂਗਾ। ਬਾਕੀ ਪਿੱਛੇ ਆਪਣੇ ਕੋਲ 12 ਵੀ ਸੌਕਟ ਇੱਕ ਆਪਣੇ ਕੋਲ ਇੱਧਰਲੇ ਪਾਸੇ ਮਿਲ ਗਿਆ। ਥੱਲੇ ਆਪਾਂ ਨੂੰ ਥੋੜੀ ਸਪੇਸ ਮਿਲ ਗਈ। ਹੰਪ ਵਗੈਰਾ ਤਾਂ ਪਿੱਛੇ ਹੈਗਾ ਨਹੀਂਗਾ ਪਿੱਛੇ ਜਾਣ ਵਾਸਤੇ। ਪਿੱਛੇ ਇੱਕ ਵਾਰ ਮੈਂ ਤੁਹਾਨੂੰ ਜਾ ਕੇ ਦਿਖਾਨਾ। ਬਾਕੀ ਰੀਅਰ ਏਸੀ ਆਪਣੇ ਕੋਲ ਇੱਧਰ ਆ ਗਿਆ, ਫੈਨ ਸਪੀਡ ਵਗੈਰਾ ਆਪਾਂ ਇੱਥੋਂ ਐਡਜਸਟ ਕਰ ਸਕਦੇ ਹਾਂ ਹਨਾ, ਜਿਹੜੇ ਪਿੱਛੇ ਬੰਦੇ ਬਹਿਣਗੇ। ਇਨੋਵਾ ਵਾਲਾ ਹੀ ਕੰਮ ਆ, ਮੈਂ ਐਵੇਂ ਝੂਠ ਕਵਾਂ ਨਾ, ਗੱਡੀ ਦੇ ਵਿੱਚ ਸਪੇਸ ਤਾਂ ਬਹੁਤ ਸੋਹਣਾ ਹੈ ਪਿੱਛੇ, ਮਤਲਬ ਬੰਦਾ ਬਹਿ ਸਕਦਾ। ਮੇਰੀ ਹਾਈਟ ਦੇਖੋ 6 ਫੁੱਟ ਆ, ਤੇ ਇੰਨਾ ਸਪੇਸ ਨਾ ਪਿਛਲੇ ਪਾਸੇ ਸਵਿਫਟ ਦੇ ਵਿੱਚ ਹੁੰਦਾ ਆ ਜਿੰਨਾ ਇਹਦੇ ਵਿੱਚ ਪਿਛਲੇ ਪਾਸੇ ਆ। ਸਪੇਸ਼ੀਅਸ ਤਾਂ ਹੈਗੀ ਆ ਗੱਡੀ, 7 ਸੀਟਰ ਵੈਸੇ ਹੈਗੀ ਆ। ਜੇ ਨਾ ਰੱਖਿਆ ਨਾ ਇਹਦਾ 7 ਸੀਟਰ ਤੇ 7 ਸੀਟਰ ਗੱਡੀ ਹੈਗੀ ਆ ਬਾਬਿਓ। ਕੀ ਇਦਾਂ ਦੀ ਕੁਛ ਜਿਹੜੀ XL6 ਸੀਗੀ ਯਾਰ, ਸਪੇਸ ਤਾਂ ਇਹ ਚ ਬਹੁਤ ਵਧੀਆ ਸੀਗਾ। ਬਾਕੀ ਅੱਜ ਆਪਾਂ ਆਏ ਹੋਏ ਸੀਗੇ ਆਪਣਾ ਨੈਕਸਾ ਦੇ ਵਿੱਚ। ਆਪਣੀ ਜੇ ਤੁਹਾਨੂੰ ਨੈਕਸਾ ਦੀ ਕਿਸੇ ਵੀ ਗੱਡੀ ਦੇ ਰਿਲੇਟਡ ਕੋਈ ਵੀ ਜੇ ਇਨਕੁਆਇਰੀ ਹੋਵੇ, ਮੈਂ ਇੱਕ ਵੀਰੇ ਦਾ ਨੰਬਰ ਮੈਂਸ਼ਨ ਕਰ ਦੂੰਗਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।